ਬੀਤੇ ਦਿਨ ਪਹਿਲਾਂ ਪਿੰਡ ਗਹਿਰੀ ਬੁੱਟਰ ਦੇ ਇੱਕ ਨੌਜਵਾਨ ਦਾ ਕਤਲ ਕੀਤੇ ਜਾਣ ਤੇ ਕਾਤਲ ਨੌਜਵਾਨਾਂ ਖਿਲਾਫ ਕਾਰਵਾਈ ਨਾ ਕੀਤੇ ਜਾਣ ਤੇ ਪਿੰਡ ਵਾਸੀ ਇਕੱਠੇ ਹੋ ਕੇ ਥਾਣਾ ਸੰਗਤ ਵਿਖੇ ਪਹੁੰਚੇ, ਇਨਸਾਫ ਦੀ ਕੀਤੀ ਮੰਗ। ਦੱਸ ਦਈਏ ਕਿ ਬੀਤੇ ਦਿਨ ਪਹਿਲਾਂ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਗਹਿਰੀ ਬੁੱਟਰ ਵਿਖੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ, ਲੇਕਿਨ ਪੁਲਿਸ ਵੱਲੋਂ ਵੀ ਕਾਤਲ ਨੌਜਵਾਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਲੇਕਿਨ ਅੱਜ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਇਕੱਠੇ ਹੋ ਕੇ ਥਾਣਾ ਸੰਗਤ ਵਿਖੇ ਪਹੁੰਚ ਗਏ। ਥਾਣਾ ਸੰਗਤ ਵਿਖੇ ਪਹੁੰਚੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਏ ਹਨ ਕਿ ਪੁਲਿਸ ਵੱਲੋਂ ਕਾਰਵਾਈ ਵਿੱਚ ਢਿੱਲ ਵਰਤੀ ਜਾ ਰਹੀ ਹੈ। ਇਨ੍ਹਾਂ ਇਕੱਠੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਜੇਕਰ ਜਿਹੜੇ ਨੌਜਵਾਨ ਸਾਡੇ ਪੁੱਤਰ ਨੂੰ ਘਰੋਂ ਬੁਲਾ ਕੇ ਲੈ ਗਏ ਸਨ, ਉਹਨਾਂ ਖਿਲਾਫ ਵੀ ਕਾਰਵਾਈ ਅਮਲ ਵਿੱਚ ਪੁਲਿਸ ਨਹੀਂ ਲਿਆਉਂਦੀ ਤਾਂ ਉਹ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਨੂੰ ਜਾਮ ਕਰਨ ਲਈ ਮਜਬੂਰ ਹੋਣਗੇ। ਇਸ ਮੌਕੇ ਜਦੋਂ ਥਾਣਾ ਸੰਗਤ ਦੇ ਮੁਖੀ ਇੰਸਪੈਕਟਰ ਸੰਦੀਪ ਸਿੰਘ ਭਾਟੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਇਸ ਕਤਲ ਵਿੱਚ ਸ਼ਾਮਲ ਹੋਰ ਨੌਜਵਾਨਾਂ ਖਿਲਾਫ ਇੱਕ ਦਰਖਾਸਤ ਦਿੱਤੀ ਹੈ, ਜਿਸ ਦੀ ਕੀ ਪੜਤਾਲ ਕੀਤੀ ਜਾ ਰਹੀ ਹੈ।
ਗਿਆ ਤੀਹ ਸਾਲ ਦਾ ਜੀ ਦਾ ਉਹ ਕ- ਕ- ਕਤਲ ਹੋ ਗਿਆ ਪਰਸੋਂ ਅੱਠ ਵਜੇ ਘਰੋਂ ਲੈ ਕੇ ਬੁਲਾ ਕੇ। ਮੁੜ ਕੇ ਉਹਨਾਂ ਨੇ ਕੱਖ ਨਾ ਕਤਲ ਕਰਕੇ ਬੇਰਹਿਮੀ ਨਾਲ ਰਾਹ 'ਤੇ ਸੁੱਟਤਾ। ਉਹਨਾਂ ਨੇ ਮੁੜ ਕੇ ਘਰੇ ਆਉਣ ਦਾ ਉਹਨੂੰ ਹੁਕਮ ਨਹੀਂ ਹੋਇਆ। ਮੁੜ ਕੇ ਆਦਾ ਵੇਖੀ ਨਾ ਇਨਸਾਫ ਲੈਣ ਆਏ ਅਸੀਂ ਥਾਣੇ 'ਚ, ਕੋਈ ਸਾਨੂੰ ਇਨਸਾਫ ਮਿਲਣ ਦੀ ਕੋਈ ਝਾ- ਝਾਕ ਨਹੀਂ ਗੀ। ਆਂਹਦੇ ਆ ਕਿ ਕੋਈ ਜਿਹੜੇ ਦੋਸ਼ੀ ਉਹ ਬੰਦੇ ਆ ਕਿ ਹੈ ਹੀ ਨਹੀਂ ਕਿ ਇਸ ਗੱਲ 'ਚ, ਤੇ ਅੱਜ ਦੋ ਦੋਸ਼ੀ ਬੰਦਿਆਂ ਦੇ ਨਾਂ ਕੱਢੀ ਜਾਂਦੇ ਆ ਤੇ ਸਭ ਕਿਨੇ ਜਿਹੜੇ ਅਣਦੋਸ਼ੀ ਆ ਉਹਨਾਂ ਦੇ ਨਾਂ ਹੱਕ ਪਾਈ ਜਾਂਦੇ। ਅਸੀਂ ਇਹੀ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂ,
ਜੇਕਰ ਤੁਹਾਡੀ ਕੋਈ ਗੱਲ ਨਾ ਸੁਣੀ ਗਈ ਤਾਂ ਅੱਗੇ
ਅੱਗੇ ਫਿਰ ਜੀ ਅਸੀਂ ਰੋਡ ਜਾਮ ਕਰਾਂਗੇ, ਧਰਨਾ ਲਾਵਾਂਗੇ।
ਤਰਸੇਮ ਸਿੰਘ ਹੈ ਜੀ, ਪਿੰਡ ਗਹਿਰੀ ਬੁੱਟਰ। ਅੱਜ ਇਸ ਸੰਗਤ ਥਾਣੇ 'ਚ ਇਹੀ ਲੈਣ ਆਏ ਆ ਵੀ ਜਿਹੜੇ ਬੰਦੇ ਦੋਸ਼ੀ ਹੈ ਉਹਨਾਂ ਦਾ ਨਾਂ ਨਹੀਂ ਪੈ ਰਿਹਾ। ਠੀਕ ਆ, ਉਹ ਕਤਲ ਦੇ ਵਿੱਚ ਦੋਸ਼ੀ ਹੈ ਜਿਹੜੇ ਬੰਦੇ, ਮੁੰਡੇ ਦਾ ਹੋਇਆ, ਮੇਰੇ ਚਾਚੇ ਦੇ ਮੁੰਡੇ ਦਾ, ਠੀਕ ਹੈ, ਅੰਗਰੇਜ਼ ਸਿੰਘ ਸਨ ਹਰਬੰਸ ਸਿੰਘ, ਉਹਦਾ ਕਤਲ ਹੋਇਆ ਤੇ ਜਿਹੜੇ ਬੰਦੇ ਦੋਸ਼ੀ ਇਹਦੇ ਵਿੱਚ ਤਿੰਨ ਚਾਰ, ਉਹਨਾਂ ਦਾ ਵਿੱਚ ਨਾਂ ਨਹੀਂ ਆ ਰਿਹਾ। ਠੀਕ ਆ, ਇੱਕ ਮੁੰਡੇ ਦਾ ਨਾਂ ਵਿੱਚ ਆ ਗਿਆ ਤੇ ਜਿਹੜਾ ਘਰੋਂ ਸੱਦ ਕੇ ਲੈ ਕੇ ਗਏ ਸੀ ਉਹ ਬੰਦਿਆਂ ਨਾਲ ਹਜੇ ਤੱਕ ਉਹ ਨਾਂ ਨਹੀਂ ਪਾ ਰਹੀ ਪੁਲਿਸ।
ਕੌਣ ਕੌਣ ਲੈ ਕੇ ਗਏ ਸੱਦ ਕੇ ਘਰੋਂ?
ਇਹ ਲੈ ਕੇ ਗਏ ਸੀ ਧਰਮਪਾਲ ਤੇ ਗੁਰਪ੍ਰੀਤ ਸਿੰਘ, ਇਹ ਬੰਦੇ ਉਹਨੂੰ ਘਰੋਂ ਸੱਦ ਕੇ ਲੈ ਕੇ ਗਏ ਸੀ।
ਧਰਮਪਾਲ।
ਥਾਣੇ 'ਚ ਤਾਂ ਅਸੀਂ ਇਹੀ ਆਏ ਵੀ ਜਿਹੜਾ ਇਨਸਾਫ ਆ ਵੀ ਸਾਨੂੰ ਉਹੀ ਮਿਲਣਾ ਚਾਹੀਦਾ, ਵੀ ਜਿਹੜੇ ਦੋਸ਼ੀਆਂ ਦਾ ਵੀ ਨਾਂ ਪੈਣਾ ਚਾਹੀਦਾ ਨਾ, ਕਿਉਂਕਿ ਅਕਸਰ ਇੱਕ ਬੰਦਾ ਤਾਂ ਕਤਲ ਕਰ ਹੀ ਨਹੀਂ ਨਾ ਸਕਦਾ ਬੰਦੇ ਦਾ।
ਹੁਣ ਪੁਲਿਸ ਕੀ ਕਹਿੰਦੀ ਹੈ?
ਇਹ ਪੁਲਿਸ ਕਹਿੰਦੀ ਹੈ, ਐਸਐਚਓ ਸੰਦੀਪ ਸਿੰਘ ਭਾਟੀ ਕਹਿ ਰਹੇ ਆ ਵੀ ਇਹ ਸਾਡੇ ਮੇਰੇ ਉਹਦੇ ਦਾ ਹੈ ਨਹੀਂ ਬੰਦਾ ਹਜੇ ਤੱਕ, ਵੀ ਇਹ ਜੇ ਐਸਐਸਪੀ ਤੋਂ ਤੁਸੀਂ ਅਰਜ਼ੀ ਲਵਾਓਗੇ, ਵੀ ਉਹਦੇ ਦਾ ਅਰਜ਼ੀ ਲਵਾਓਗੇ ਫੇਰ ਜਾ ਕੇ ਕਿਤੇ ਨਾਂ ਪੈ ਸਕਦਾ। ਵੀ ਇਹਨਾਂ ਨੇ ਕਿਹੜਾ ਦਰਖਾਸਤ ਜਮ੍ਹਾਂ ਕਰਾ ਲਈ ਆ, ਦਰਖਾਸਤ ਲਿਖਾ ਲਈ ਆ ਸਾਥੋਂ ਵੀ ਦੋਸ਼ੀਆਂ ਦੇ ਨਾਂ ਜਿਹੜੇ ਵਿੱਚ ਪਾਉਣੇ ਆ।
ਜੇ ਨਾ ਪਾਏ ਤਾਂ ਤੁਸੀਂ ਕੀ ਅਗਲੀ?
ਫਿਰ ਅਸੀਂ ਚਾਰ ਪੰਜ ਵਜੇ ਸੜਕ ਜਾਮ ਕਰਾਂਗੇ ਵੱਡਾ ਹਾਈਵੇ।
ਮੇਰਾ ਨਾਮ ਗੱਗੀ ਹੈ, ਵਾਸੀ ਗਹਿਰੀ ਬੁੱਟਰ।
ਅਸੀਂ ਮਾ- ਮਾਮਲਾ ਇਹ ਹੋਇਆ, ਸਾਡਾ ਪਰਸੋਂ ਕਤਲ ਹੋ ਗਿਆ ਜੀ ਸਾਡੇ ਮੁੰਡੇ ਦਾ ਜੀ, ਅੰਗਰੇਜ਼ ਸਿੰਘ ਦਾ, ਸਨ of Harbans Singh, ਉਹਨਾਂ ਦਾ ਕਤਲ ਹੋਇਆ ਜੀ। ਉਹਦੇ ਵਿੱਚ ਮਾਮਲੇ ਦੇ ਵਿੱਚ ਦੋਸ਼ੀ ਕਈ ਬੰਦੇ ਪਾਏ ਗਏ ਆ, ਪਰ ਇਹਨਾਂ ਨੇ ਇੱਕ ਬੰਦੇ ਦਾ ਨਾਮਜ਼ਦ ਕਰਿਆ ਸਿਰਫ ਪੁਲਿਸ ਨੇ। ਪੁਲਿਸ ਨੇ ਬ- ਬੰਦੇ ਤਾਂ ਚਾਰ ਪੰਜ ਪ- ਪਕੜੇ ਸੀ, ਪਰ ਉਹਦੇ ਵਿੱਚੋਂ ਨਾਮਜ਼ਦ ਇੱਕ ਬੰਦਾ ਹੀ ਕਰਿਆ। ਬਲਕਿ ਜਿਹੜੇ ਬੰਦੇ ਘਰੋਂ ਬੁਲਾ ਕੇ ਲੈ ਕੇ ਗਏ ਸੀ ਉਹਨਾਂ ਨੂੰ, ਜਿਵੇਂ ਗੁਰਪ੍ਰੀਤ ਸਿੰਘ ਸਰ ਸਨ of Anand Singh, ਉਸ ਤੋਂ ਬਾਅਦ ਧਰਮਪਾਲ ਉਹਨਾਂ ਦੇ ਨਾਲ ਸੀਗਾ, ਉਹ ਵੀ ਬੰਦਾ ਮਤਲਬ ਸਾਡੇ ਪਿੰਡ ਦਾ ਹੀ ਆ, ਦੋਨੇ ਸਾਡੇ ਪਿੰਡ ਦੇ ਵਾਸੀ ਆ, ਗਵਾਂਢੀ ਹੈਗੇ। ਉਹ ਬੰਦੇ ਘਰੋਂ ਬੁਲਾ ਕੇ ਲੈ ਗਏ ਆ, ਉਹਨਾਂ ਦੇ ਕੋਈ ਮੰਨ ਕੇ ਚੱਲੋ ਕਾਰਵਾਈ ਨਹੀਂ ਹੋਈ ਹਲੇ ਤੱਕ, ਵੀ ਪ੍ਰੋਪਰ ਸਾਨੂੰ ਸੰਤੁਸ਼ਟੀ ਨਹੀਂ ਹੋਈ ਵੀ ਇਹ ਵੀ ਮਤਲਬ ਵੀ ਸਾਡਾ ਕ- ਮਤਲਬ ਵੀ ਸਾਨੂੰ ਇਨਸਾਫ ਮਿਲ ਗਿਆ। ਇਸ ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਪ੍ਰੋਪਰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਸਾਹਮਣੇ ਕਰਿਆ ਜਾਵੇ, ਪੇਸ਼ ਕਰਿਆ ਜਾਵੇ। ਇਸ ਤੋਂ ਬਾਅਦ ਨਹੀਂ ਜੇ ਸਾਨੂੰ ਇਨਸਾਫ ਨਹੀਂ ਮਿਲਦਾ, ਫਿਰ ਅਸੀਂ ਇਸ ਤੋਂ ਬਾਅਦ ਰੋਡ ਜਾਮ ਕਰਾਂਗੇ। ਸਾਡੇ ਕਿਉਂਕਿ ਸਾਡੇ ਇੱਥੇ ਸਾਰੇ ਪਿੰਡ ਦੇ ਬੰਦੇ ਹੀ ਕਹਿ ਰਹੇ ਆ ਵੀ ਇਕੱਲੇ ਬੰਦੇ ਦਾ ਕਤਲ, ਇਕੱਲਾ ਬੰਦਾ ਕਤਲ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਬੰਦੇ ਦਾ ਪੁਲਿਸ ਨਾਮਜ਼ਦ ਕਰ ਰਹੀ ਆ ਵੀ ਬੂਰਾ ਸਿੰਘ ਨੇ ਕਤਲ ਕੀਤਾ, ਉਸ ਦੇ ਵਿੱਚ ਉਸਨੇ ਮੰਨ ਕੇ ਚੱਲੋ ਵੀ ਇੱਕ ਬੰਦੇ ਦਾ ਉਹ ਚਿੱਟਾ ਲਾਉਂਦਾ ਸੀ, ਉਹ ਬੰਦਾ ਨਹੀਂ ਕਤਲ ਕਰ ਸਕਦਾ, ਕਿਉਂਕਿ ਨਾ ਵਾਲਾ ਉਸ ਵਿੱਚ ਐਡੀ ਤਕੜੀ ਮਤਲਬ ਉਹ- ਉਹਦੀ ਸਿਹਤ ਹੈਗੀ ਆ ਵੀ ਉਹ ਬੰਦੇ ਨੂੰ ਬੰਦਾ ਮਾਰ ਸਕੇ। ਜਿਹੜਾ ਸਾਡਾ ਬੰਦਾ ਸੀਗਾ ਅੰਗਰੇਜ਼ ਸਿੰਘ, ਉਹ ਕਾਫੀ ਹੱਟਾ ਕੱਟਾ ਸੀਗਾ, ਵੀ ਐਡਾ ਉਹ ਇਕੱਲੇ ਬੰਦੇ ਤੋਂ ਮਰਨ ਵਾਲਾ ਹੈ ਨਹੀਂ ਸੀ। ਮੰਗ ਅਸੀਂ ਇਹੀ ਕਰਦੇ ਹਾਂ ਸਰ ਵੀ ਜਿਹੜੇ ਬੰਦੇ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਪਰਚੇ 'ਚ ਨਾ ਪਾਇਆ ਜਾਵੇ, ਸਜ਼ਾ ਦਿੱਤੀ ਜਾਵੇ। ਨਹੀਂ ਇਸ ਤੋਂ ਬਾਅਦ ਅਸੀਂ ਫਿਰ ਧਰਨਾ ਲਾਵਾਂਗੇ ਜੀ। ਬਠਿੰਡਾ ਤੋਂ ਡੱਬਵਾਲੀ ਰੋਡ ਮੇਨ ਰੋਡ ਅਸੀਂ ਜਾਮ ਕਰਾਂਗੇ, ਸਾਰਾ ਪਿੰਡ ਸਾਡੇ ਨਾਲ ਆ ਜੀ।
ਪੰਚਾਇਤ ਵੱਲੋਂ ਆਏ ਆ ਜੀ ਵੀ ਕਿਹੜੇ ਮੁੰਡਿਆਂ ਨੇ ਸੱਦ ਕੇ ਘਰੋਂ ਕਤਲ ਕਰਿਆ, ਉਹਨਾਂ ਤੇ ਪਰਚਾ ਨਹੀਂ ਪੈ ਰਿਹਾ। ਹੋਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ। ਜਲਦੀ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਇਹਨੇ ਕਾਰਵਾਈ ਪਾਈ ਜੀ, ਅਸੀਂ ਸਾਰੀ ਪੰਚਾਇਤ, ਸਾਰਾ ਪਿੰਡ ਧਰਨਾ ਲਾਵਾਂਗੇ ਜੀ। ਕਤਲ ਕੱਲ੍ਹ ਹੋਇਆ ਜੀ, ਪਰਸੋਂ। ਹਾਂ, ਪੁਲਿਸ ਨੇ ਤੇ ਪਰਚਾ ਨਹੀਂ ਪਾ ਰਹੀ ਜੀ, ਇਨਕੁਆਰੀ ਕਰਨੀ ਜੀ। ਅਸੀਂ ਤਾਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੇ ਨਾ ਸੁਣੀ ਫਿਰ ਇਹ ਰੋਡ ਜਾਮ ਕਰਾਂਗੇ ਜੀ, ਧਰਨਾ ਲਾਵਾਂਗੇ ਸਾਰਾ ਪਿੰਡ ਜੀ।
ਕਤਲ ਹੋਇਆ ਸੀ, ਉਹ 'ਚ ਕਿਹੜਾ ਦੋਸ਼ੀ ਕੁਲਦੀਪ ਸਿੰਘ ਬੂਰਾ, ਉਹ ਨਾਮਜ਼ਦ ਹੋ ਚੁੱਕਿਆ ਹੈ। ਇਹ ਜਿਹੜੇ ਪਰਿਵਾਰ ਵਾਲੇ ਮੈਂਬਰ ਹੈ, ਤਿੰਨ ਬੰਦਿਆਂ ਦਾ ਨਾਂ ਸ਼- ਸ਼ੱਕ ਜਤਾ ਰਹੇ ਆ, ਜਿਨ੍ਹਾਂ 'ਚ ਗੁਰਪ੍ਰੀਤ ਸਿੰਘ, ਧਰਮਾ ਸਿੰਘ ਤੇ ਲਖਵੀਰ ਸਿੰਘ, ਵੀ ਇਹਨਾਂ ਨੇ ਕੱਲ੍ਹ ਨੂੰ ਬੁਲਾ ਕੇ ਵੀ ਕਤਲ ਕਰਨ 'ਚ ਇਹਨਾਂ ਦਾ ਹੱਥ ਹੈ। ਉਸ ਸੰਬੰਧੀ ਇਹਨਾਂ ਵੱਲੋਂ ਸਾਨੂੰ ਇੱਕ ਲਿਖਤੀ ਦਰਖਾਸਤ ਆਈ ਹੈ, ਉਹਨੂੰ ਤਫਤੀਸ਼ ਦੇ ਦੌਰਾਨ ਵਿਚਾਰਿਆ ਜਾਊਗਾ। ਜੋ ਤਫਤੀਸ਼ ਦੌਰਾਨ ਗੱਲ ਸਾਹਮਣੇ ਆਊਗੀ, ਉਸ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੋਸ਼ੀ ਕਾਬੂ ਕੀਤਾ ਗਿਆ ਜਾਂ ਨਾਮਜ਼ਦ ਕੀਤਾ ਗਿਆ?
ਦੋਸ਼ੀ ਨਾਮਜ਼ਦ ਹੋਇਆ ਕੁਲਦੀਪ ਸਿੰਘ ਬੂਰਾ ਸਿੰਘ।
ਕੀ ਮੰਨਿਆ ਉਸਨੇ?
ਨਹੀਂ, ਉਹ ਹਜੇ ਗ੍ਰਿਫਤਾਰੀ ਬਾਕੀ ਹੈ। ਗ੍ਰਿਫਤਾਰੀ ਤੋਂ ਬਾਅਦ ਅਸੀਂ ਜੋ ਹੋਊਗਾ ਦੱਸ ਦਿਆਂਗੇ।